ਸਤਿ ਸ੍ਰੀ ਅਕਾਲ ਜੀ, ਉਮੀਦ ਹੈ ਕਿ ਠੀਕ ਹੋਵੋਗੇ ਸਾਰੇ। ਤੇ ਅੱਜ ਅਸੀਂ ਚੱਲੇ ਹਾਂ ਜੀ ਅੰਮ੍ਰਿਤਸਰ ਤੇ ਤੁਹਾਨੂੰ ਇੱਕ ਬੜੀ ਘੈਂਟ ਚੀਜ਼ ਵਿਖਾਵਾਂਗੇ, ਬੜੀ ਘੈਂਟ ਚੀਜ਼। ਤੇ ਤੁਸੀਂ ਬਸ ਸਕਿਪ ਨਾ ਕਰਿਓ ਵੀਡੀਓ ਨੂੰ ਤੇ ਕੰਟੀਨਿਊ ਰੱਖਿਓ ਵੀਡੀਓ ਨੂੰ। ਮਿਲਦੇ ਹਾਂ। ਤੇ ਭਾਜੀ ਨੀ ਸਮਾਨ ਲੈਣ ਦੇ ਨੇ ਉਹ ਸ਼ਾਪ ਤੇ, ਤੇ ਅਸੀਂ ਕਦੋਂ ਦੇ ਉਡੀਕਣ ਦੇ ਆ ਕਿ ਆ ਜਾਓ ਛੇਤੀ। ਆਵਾਜ਼ ਮਾਰੋ ਬਈ, ਪਾਪਾ ਨੂੰ ਆਵਾਜ਼ ਮਾਰੋ।
ਆ ਭਾਜੀ ਦੀ ਅਸੀਂ ਵੇਟ ਕਰਨ ਦਾ ਸੀ ਤੇ ਖਲੋਤੀ ਗੱਡੀ ਦੇ ਵਿੱਚ ਹੀ ਮੋਟਰਸਾਈਕਲ ਪਿੱਛੋਂ ਲਿਆ ਕੇ ਮਾਰਿਆ ਮੁੰਡੇ ਨੇ। ਤੇ ਹੁਣ ਅਸੀਂ ਪਹੁੰਚ ਚੁੱਕੇ ਹਾਂ ਜੀ ਅੰਮ੍ਰਿਤਸਰ। ਇਹ ਸੁਲਤਾਨਵਿੰਡ ਵਾਲਾ ਪੁਲ ਆ ਜੀ। ਤੇ ਇਹ ਜਿਹੜਾ ਪੁਲ ਆ ਨਾ ਜੀ, ਕਹਿੰਦੇ ਕਿ ਹਿੱਲਦਾ ਵਾ ਜਦੋਂ ਕੋਈ ਵੱਡੀ ਚੀਜ਼, ਕੋਈ ਟਰੱਕ ਜਾਂ ਕੋਈ ਬੱਸ ਲੰਘਦੀ ਹੈ ਨਾ, ਖਲੋਤਿਆਂ ਮਹਿਸੂਸ ਹੁੰਦਾ ਕਿ ਹਿੱਲਦਾ, ਜਿਵੇਂ ਭੁਚਾਲ ਆ ਰਿਹਾ ਵਾ। ਤੁਸੀਂ ਵੀ ਟਰਾਈ ਕਰਕੇ ਦੇਖਿਓ, ਇੱਥੇ ਖਲੋ ਕੇ ਵੇਖਿਓ ਪੁਲ 'ਤੇ। ਇੱਕ ਤਾਂ ਵੱਡੇ ਭਾਜੀ ਨੇ ਕਦੀ ਕਿਤੇ ਰੁਕ ਜਾਂਦੇ, ਕਦੀ ਕਿਤੇ ਰੁਕ ਜਾਂਦੇ ਸਮਾਨ ਲੈਣ ਵਾਸਤੇ। ਹਨੇਰੇ ਜਾਵਾਂਗੇ ਅਸੀਂ।
ਹਾਂਜੀ, ਕੀ ਕਹਿਣਾ ਚਾਹੁੰਦੇ ਤੁਸੀਂ? ਹੈਂ, ਵੱਡੇ ਪਾਪਾ ਨੂੰ ਬੁਲਾਓ, ਆਵਾਜ਼ ਮਾਰ। ਹੈਂ, ਓ ਬੋਰ ਹੁੰਦਾ, ਪਾਪਾ ਆਪਦੇ ਨੂੰ ਫੋਨ ਕਰ। ਹਾਂ, ਅਸੀਂ ਆਏ ਆ ਜੀ ਕਾਰਾਂ ਦੀ ਕਬਰਿਸਤਾਨ ਦੇ ਵਿੱਚ, ਕਿਉਂਕਿ ਸਾਡੀ ਗੱਡੀ ਕਿਸੇ ਮੋਟਰਸਾਈਕਲ ਵਾਲੇ ਨੇ ਵਿੱਚ ਮਾਰਤੀ ਆ, ਲਾਈਟ ਤੋੜਤੀ ਸੀ ਤੇ ਇਹ ਹੁਣ ਕਰਵਾਵਾਂਗੇ ਇਹਨੂੰ ਰਿਪੇਅਰ। ਆਹ ਸਾਰੀ ਤੋੜਤੀ ਇੱਥੋਂ ਸਾਰਾ ਕੁਝ, ਖਲੋਤੀ ਗੱਡੀ ਦੇ ਵਿੱਚ ਲਿਆ ਕੇ ਮੋਟਰਸਾਈਕਲ ਮਾਰਿਆ। ਲਾਈਟ ਵਾਲਾ ਤੇ ਆਇਆ ਨਹੀਂ, ਪਰ ਸਾਨੂੰ ਲੱਗ ਗਈ ਭੁੱਖ ਤੇ ਹੁਣ ਕਹਿੰਦੇ ਦਹੀਂ ਭੱਲੇ ਖਾਣੇ ਆ, ਦਹੀਂ ਭੱਲੇ ਕਰਾਉਣ ਲੱਗੇ ਆ ਜੀ। ਸਾਡੇ ਜਵਾਕ ਭੁੱਖ ਨਾਲ ਮਰਨ ਦੇ ਆ ਤੇ ਸਾਡਾ ਵੀਰ ਆ ਬੈਠ ਦੁਕਾਨ ਤੇ ਖਲੋਤਾ ਆ। ਵਧੀਆ ਜੇ ਕਰੀ ਯਾਰ। ਹੈਂ, ਆ ਲਓ ਜੀ, ਆ ਗਿਆ ਭੱਲਾ ਦਹੀਂ, ਦਹੀਂ ਭੱਲਾ। ਕਿਵੇਂ ਕਾਸ਼, ਕਿਵੇਂ ਆ?
ਖਾ ਲਓ ਜੀ, ਖਾ ਲਓ ਜੀ, ਸਵਾਦ ਬੜਾ ਸਵਾਦ ਆ।
ਸਵਾਦ ਆ? ਕਿੰਨਾ ਕੁ?
ਵਾਹ ਵਾਹ।
ਹੌਲੀ ਖਾ। ਹਾਂ, ਹਲਕਾ ਹੋਇਆ ਵਾ ਹੈਂ।
ਜਿਹੜੀ ਚੀਜ਼ ਦਾ ਇੰਤਜ਼ਾਰ ਸੀ, ਪਹੁੰਚ ਗਏ ਡੇਢ ਘੰਟੇ ਬਾਅਦ ਉਸ ਚੀਜ਼ ਦੇ ਉੱਤੇ। ਸਰ ਬਹੁਤ ਵਧੀਆ ਡੈਕੋਰੇਸ਼ਨ ਬਾਹਰ, ਸੋਹਣਾ ਬਹੁਤ ਵਧੀਆ ਲੱਗਦਾ ਪਿਆ ਯਾਰ। ਅੰਦਰ ਜਾ ਕੇ ਦੇਖਦੇ ਹਾਂ ਕੀ ਮਾਹੌਲ ਆ ਤੇ ਨਾਲੇ ਵੀਡੀਓ ਦੇ ਨਾਲ ਬਣੇ ਰਹੋ, ਸਕਿਪ ਨਾ ਕਰਿਓ ਵੀਡੀਓ ਨੂੰ।
ਇਹ ਆ ਜੀ ਐਂਟਰੀ ਦੀ ਟਿਕਟ। ਆਪਾਂ ਐਂਟਰ ਹੋਣ ਵਾਸਤੇ ਤੀਹ ਰੁਪਏ ਟਿਕਟ ਲਵਾਂਗੇ ਤੇ ਬਾਕੀ ਦਾ ਤੁਹਾਨੂੰ ਗਾਂਹ ਗਾਂਹ ਸਾਰਾ ਪ੍ਰੋਸੈਸ ਦੱਸੀ ਜਾਵਾਂਗੇ। ਠੀਕ। ਬਹੁਤ।
ਸਾਰਾ ਬਾਜ਼ਾਰ ਇੱਥੇ ਜੋ ਮਰਜ਼ੀ ਲੈ ਸਕਦੇ ਜੀ, ਇੱਥੋਂ ਜਿਹੜੀ ਮਰਜ਼ੀ ਆਈਟਮ ਲੈ ਸਕਦੇ ਤੁਸੀਂ। ਇਹਦੇ ਝੂਲੇ ਵੀ ਉੱਧਰ ਹੈਗੇ ਆ। ਸਾਰਾ ਵੁਡਿੰਗ ਦਾ। ਤੇ ਭੂਤ ਬੰਗਲਾ ਵੀ ਹੈਗਾ। ਇਹਦੀ ਟਿਕਟ ਪੰਜਾਹ ਰੁਪਏ ਇੱਕ। ਪਾਉ ਤੇਰੀ ਗੱਡੀ ਕੱਲੀ ਭੱਜ ਗਈ ਓਏ, ਭੱਜ ਗਈ ਕੱਲੀ। ਬਹੁਤ ਵਧੀਆ ਟ੍ਰੇਨ ਭੱਜ ਗਈ ਜੀ, ਭੱਜ ਗਈ ਯਾਰ। ਬਹੁਤ ਵਧੀਆ ਚੀਜ਼ ਆ ਜੀ। ਸਾਰੀ ਲੋਕੇਸ਼ਨ ਤੁਹਾਨੂੰ ਲਾਸਟ ਤੇ ਮੈਂ ਦੱਸਾਂਗਾ, ਬਸ ਤੁਸੀਂ ਵਲੌਗ ਦੇ ਨਾਲ ਬਣੇ ਰਹੋ। ਸਭ ਤੋਂ ਉੱਚਾ ਝੂਲਾ ਹੈ, ਸਭ ਤੋਂ ਉੱਚਾ ਝੂਲਾ। ਖਿੱਚਦੇ ਖਿੱਚਦੇ। ਬਹੁਤ ਖਤਰਨਾਕ ਯਾਰ ਝੂਲੇ ਆ। ਕਿਉਂ ਭਾਬੀ, ਜਾਣਾ ਹੈ? ਗੀਤ ਚੱਲੀਏ? ਚਲੋ ਚੱਲੀਏ। ਭਾਬੀ ਤੇ ਗੀਤ ਦੋਵੇਂ ਡਰ ਗਈਆਂ, ਕਹਿੰਦੇ ਅਸੀਂ ਨਹੀਂ ਜਾਣੀਆਂ, ਡਰਦੇ। ਹਾਂਜੀ ਪੁੱਤ, ਕੀ ਚਾਹੀਦਾ ਵਾ? ਕੀ ਚਾਹੀਦਾ? ਹੂਟਾ ਲੈਣਾ? ਚਲ ਚੱਲਦੇ ਆ।
ਲੈ ਕੇ ਦੇ ਦੇ ਹੂਟਾ ਇਹਨੂੰ, ਕੋਈ ਲੈ ਕੇ ਨਹੀਂ ਦੇਣ ਦਿਆ।
ਚੱਲ ਚੱਲਦੇ ਚੱਲਦੇ ਚੱਲ। ਕਿਹੜੇ ਜਾਣਾ? ਸਾਡੀਆਂ ਕੁੜੀਆਂ ਦੋਵੇਂ ਰੁੱਸੀਆਂ ਪਈਆਂ। ਹਾਂ ਪੁੱਤ, ਕਿੱਥੇ ਜਾਣਾ? ਆਇਓ ਚਲੀਏ, ਆਇਓ। ਆਹ ਦੀਦੀ ਚਲ ਗਈ ਆ। ਆਹ ਆਹ ਚਲੋ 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 ਚਲੋ। Hello bye. ਬੜਾ ਜਿੱਦ ਕਰਦੀਆਂ ਪਈਆਂ ਏ। ਥੋੜੀ ਭੁੱਖ ਲੱਗੀ ਸੀ ਤੇ ਸੋਚਿਆ ਕੁਝ ਖਾ ਲਿੱਤਾ ਜਾਵੇ, ਤੇ ਮਲਾਈ ਚਾਪ ਕਰਾ ਰਹੇ ਆ। ਕੁੱਲੜ ਪੀਜ਼ਾ ਵੀ ਇੱਥੇ ਹੈਗਾ ਜੀ। ਕੀ ਲੈਣਾ? ਕਰਵਾਇਆ?
ਨਿਆਣਿਆਂ ਨੂੰ ਵਿਗਾੜਨ ਵਾਲੀ ਚੀਜ਼। ਓਏ ਇੱਧਰ ਦੇ ਦੇ ਮੈਨੂੰ, ਦੇ ਦੇ। ਵਾਓ ਐਸ਼, ਤੇਰਾ ਮੂੰਹ ਲੁਕ ਜਾਂਦਾ ਇਹਦੇ ਪਿੱਛੇ ਤਾਂ, ਤੇਰਾ ਮੂੰਹ ਹੀ ਲੁਕ ਗਿਆ।
ਚਾਚੂ ਨੂੰ ਦੇ ਦੇ, ਆਹ ਦੇ ਦੇ ਚਾਚੂ।
ਤੁਹਾਡਾ ਦੋਵਾਂ ਦਾ ਮੂੰਹ ਹੀ ਲੁਕ ਗਿਆ ਇਹਦੇ ਵਿੱਚ ਤਾਂ।
ਟੇਸਟੀ ਆ।
ਟੇਸਟੀ ਲਾ ਉਹ ਹੈ, ਜਿੱਦਾਂ ਥੋੜਾ ਖਾਈਦਾ। ਇਹ ਇਹ ਪੁੱਤ ਕੁਲਫ ਕੁਲਫੀ ਥੋੜਾ ਏ, ਇਹ ਕੁਲਫੀ ਨਹੀਂ ਆ ਪੁੱਤ।
ਜੱਪ ਖਾਓ।
ਇਹ ਆ ਜੀ ਕਾਊਂਟਰ, ਟਿਕਟ ਕਾਊਂਟਰ ਇਹਦੇ ਵਾਸਤੇ, ਮੱਛੀਆਂ ਵਾਸਤੇ। ਪੰਜ ਦੇ ਦਿਓ ਜੀ। ਲਓ ਜੀ, ਟਿਕਟ ਲੈ ਲਈਆਂ, ਪੰਜ ਟਿਕਟਾਂ ਲੈ ਲਈਆਂ ਜੀ ਆਪਾਂ। ਇਹ ਟਿਕਟ ਜੀ ਟਿਊਨਲ।
ਦੱਸਿਆ ਜਾਂਦਾ ਕਿ ਇੱਥੇ ਮੱਖੀ ਤੋਂ ਵੀ ਨਿੱਕੀਆਂ ਮੱਛੀਆਂ ਹੈਗੀਆਂ ਨੇ।
ਬਹੁਤ ਵਧੀਆ ਜ਼ਬਰਦਸਤ ਚੀਜ਼ ਆ ਜੀ। ਹੁਣ ਬਸ ਵਲੌਗ ਨਾਲ ਬਣੇ ਰਹੋ, ਬਹੁਤ ਵਧੀਆ ਚੀਜ਼ ਆ ਜੀ ਇਹ। ਲਓ ਜੀ, ਐਂਟਰ ਕਰ ਗਏ ਆ ਜੀ। ਆਹ ਤੇ ਟਿੰਡ ਆਈ ਜਾਂਦੀ। ਵਾਓ, ਬਹੁਤ ਵਧੀਆ ਯਾਰ, ਬਹੁਤ ਵਧੀਆ ਚੀਜ਼ ਆ। ਸੌ ਰੁਪਏ ਦਾ ਮੁੱਲ ਮੁੜਨ ਦਿਆ। ਇਹਦੇ ਫੋੜਾ ਆਇਆ ਜਾਂਦਾ ਜਾਂ ਸੱਗੀ ਫੁੱਲ ਆਇਆ ਜਾਂਦਾ ਨੇ। ਇਹ ਆ ਜੀ ਫਾਈਵ ਕਲਰ ਪੀਕੌਕ। ਬਹੁਤ ਵਧੀਆ ਜ਼ਬਰਦਸਤ ਚੀਜ਼ ਹੈ ਜੀ, ਬਹੁਤ ਜ਼ਬਰਦਸਤ। ਓਹੋ, ਐ ਲੱਗਦਾ ਜਿਵੇਂ ਮੱਛਰ ਹੁੰਦਾ। ਹੁਣ ਇਹ ਆ ਜੀ ਗੋਲਡਨ ਸਨੇਕ ਹੈਡ। ਓ ਉੱਠ, ਤੈਨੂੰ ਵੇਖਣ ਆਏ ਅਸੀਂ। ਬਿਲਕੁਲ ਸੱਪ ਵਰਗੀ ਆ ਲੰਮੀ। ਟਾਈਗਰ ਆਸਕਰ, ਵਾਕਿਆ ਬਹੁਤ ਵਧੀਆ ਯਾਰ, ਸ਼ੇਰ ਵਰਗੀਆਂ ਲੱਗਦੀਆਂ ਪਈਆਂ, ਟਾਈਗਰ ਵਰਗੀਆਂ ਲੱਗ ਰਹੀਆਂ।
ਵਧੀਆ ਵਾ।
ਇਹਨੂੰ ਛੱਡ ਦੇ, ਅੱਖ 'ਚ ਵੱਜ ਗਈ ਨਾ, ਅੱਖ ਕੱਢ ਦੇਣੀ ਇਹਨੇ।
Try colour. ਵਾਹ ਜੀ ਯਾਰ, ਇਹ ਫਸਟ ਟਾਈਮ ਇਹੋ ਜਿਹੀਆਂ ਮੱਛੀਆਂ ਵੇਖ ਰਹੇ ਆ।
ਇਹਨਾਂ ਨੂੰ ਲੱਗਦਾ ਕਲਰ ਲਾਇਆ।
ਨਹੀਂ, ਕਲਰ ਨਹੀਂ ਲਾਇਆ।
ਲਾਇਆ ਵਾ, ਲਾਇਆ ਕਲਰ।
ਨਹੀਂ ਕਲਰ ਲੱਗਾ। ਹੈਲੋ ਨਾਸ਼।
ਆਹ ਕੀ ਮੇਲਾ ਵੇਖਣ ਆਈ ਆ?
ਸਾਡੀ ਫੈਮਿਲੀ
ਮੇਲਾ ਵੇਖਣ ਆਈ ਆ ਮੈਂ ਫਿਸ਼ ਵੀ।
ਜ਼ਬਰਦਸਤ। ਇਹ ਹੈਗਾ ਜੀ, ਫੜ ਲਓ ਆਪੇ। ਵਾਹ ਯਾਰ, ਚੀਜ਼ ਬੜੀ ਜ਼ਬਰਦਸਤ। ਪਤਾ ਨੀ ਇਹ ਕਿਹੜੀ ਦੁਨੀਆ ਤੋਂ ਆਈਆਂ ਹੋਈਆਂ ਏ।
ਕਿੰਨੀ ਸੋਹਣੀ, ਵੇਖੋ ਕਿੰਨੀ ਸੋਹਣੀ।
ਕੀ ਵੇਲ ਰੱਬ ਦੇ ਰੰਗ ਹੀ ਆਏ। ਇਹ ਰੱਬ ਦੇ ਰੰਗ ਵੇਖ ਲਓ ਜੀ, ਕਿੱਥੇ ਕਿੱਥੇ ਰੱਬ ਨੇ ਬਹਿ ਕੇ ਤਰਾਸ਼ੇ ਹੋਣਗੇ ਰੰਗ। ਵਾਹ ਵਾਹ, ਆਹ ਤਾਂ ਬਾਹਲੀਆਂ ਨਿੱਕੀਆਂ ਨਿੱਕੀਆਂ ਜਿਹੀਆਂ। ਇਹ ਮੱਖੀ ਦੇ ਸਾਈਜ਼ ਜਿੱਡੀਆਂ, ਸਿਰਫ ਨਿੱਕੀਆਂ ਜਿਹੀਆਂ ਮੱਖੀ ਦੇ ਸਾਈਜ਼ ਦੇ। ਮੋਬਾਈਲ ਦੇ ਵਿੱਚ ਥੋੜੀਆਂ ਵੱਡੀਆਂ ਤੇ ਦੇਖਦੀਆਂ ਪਈਆਂ ਵਾ, ਬਟ ਹੈ ਮੱਖੀ ਦੇ ਸਾਈਜ਼ ਜਿੱਡੀਆਂ ਵਾ।
ਬਣਾ ਲੈ ਵੀਡੀਓ।
ਲੈ ਯੈਲੋ। ਵਾਹ ਜੀ ਯਾਰ, ਆਹ ਕਿਵੇਂ ਕੀ ਯਾਰ, ਬਹੁਤ ਮੈਂ ਨਾ ਸੌ ਰੁਪਏ ਦਾ ਮੁੱਲ ਮੋੜ ਆਇਆ ਯਾਰ। ਸੌ ਰੁਪਿਆ ਟਿਕਟ ਸਿਰਫ ਲੱਗੀ ਆ। ਤੇ ਹੱਥ ਲਾ ਦੇ ਕੁਛ ਨੀ। ਚੱਲ ਕਾਕੇ ਬਾਹਰ ਨਿਕਲ, ਅਸੀਂ ਤੈਨੂੰ ਵੇਖਣ ਆਏ ਆ। ਹਾਂ, ਵੇਖਿਆ ਕਾਕਾ ਕਿੱਡੀ ਛੇਤੀ ਗੱਲ ਮੰਨੀ।
ਓ ਹੈਲੋ, ਕਿੱਥੇ ਆ? ਓ ਯਾਰ, ਚਲ ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਇਹ ਹੈ ਪੱਥਰ ਚੜਦੀ ਪਈ। ਆ ਫੇਰ ਆ ਗਈ ਸੱਗੀ ਫੁੱਲ ਵਾਲੀ। ਤੇਰੇ ਫੋੜਾ ਆਇਆ ਜਾ ਆਪਦਾ। ਚਲੋ ਕਰੋ ਸਿੰਗਿੰਗ। ਕੇਕੜੇ ਟਾਈਪ ਚ ਮੱਛੀ ਹੈ ਆਪਦੀ। ਚਲੋ ਪੁੱਤ, ਬਾਹਰ ਨਿਕਲੋ। ਚਲੋ ਬਾਹਰ ਨਿਕਲੋ ਯਾਰ, ਵਿੱਚ ਡਰ ਗਈਆਂ।
ਉਹਦੇ ਨਾਲ
ਯਾਰ ਕਿੱਡੀਆਂ ਜ਼ਬਰਦਸਤ ਚੀਜ਼ਾਂ, ਇਹੋ ਜਿਹੀਆਂ ਸਮੁੰਦਰ 'ਚ ਜਾ ਕੇ ਵੀ ਨਹੀਂ ਵੇਖੀਆਂ ਜਾ ਸਕਦੀਆਂ ਜਿਹੜੀਆਂ ਇਸ ਟਾਈਮ ਇੱਥੇ ਵੇਖ ਰਹੇ ਹਾਂ ਅਸੀਂ। ਇਹਦੇ ਵਿੱਚ ਤੁਸੀਂ ਲੱਭ ਕੇ ਵਿਖਾ ਦਿਓ, ਆਵੇ ਸਨੇਕ ਟਾਈਪ ਮੱਛੀ ਬਣੀ ਹੋਵੇ। ਇਹ ਆਹ ਦੋਵਾਂ ਦੇ ਮੂੰਹ ਆ, ਆਵੇ ਹਿੱਲਦੀਆਂ ਪਈਆਂ ਵਾ। ਆਹ ਕਪੂਸ਼ ਇਹਦੀ ਤਿੰਨ ਵਾ। ਆ ਯਾਰ ਜ਼ਬਰਦਸਤ ਚੀਜ਼, ਵਾਓ। ਹੈਂ?
ਏਦਾਂ ਵੀ ਨੀ ਤੁਰਿਆ ਜਾਂਦਾ ਸਾਰੀ ਫੈਮਿਲੀ ਵਿੱਚ।
ਵਾਓ ਯਾਰ, ਬੜੀਆਂ ਜ਼ਬਰਦਸਤ ਚੀਜ਼ਾਂ ਹੈ।
ਆ ਜਾਓ, ਆਪਾਂ ਇੱਕ ਫੋਟੋ ਜਾਈਏ
ਇੱਧਰ ਇੱਧਰ ਐਸ਼।
ਮੇਰੇ ਕੋਲ ਫੋਨ ਕੌਣ ਖੋ ਕੇ ਲੈ ਗਿਆ? ਵੇਖਿਆ?
ਮੈਂ ਬੜੀ ਤਕੜੀ ਮੱਛੀ ਹੈ।
ਇਹਨਾਂ ਸੱਤ ਦਿਨ ਲੰਘ,
ਕਿੰਨੇ ਦਿਨ ਨਿਕਲਣੇ ਭਾਈ?
ਚਾਰ ਦਿਨ ਤੇ ਲੰਘ ਹੀ ਜਾਣੇ।
ਚਾਰ ਵਾਰ।
ਪ੍ਰੋਗਰਾਮ ਕਰਨਾ ਤੇ ਤਾਂ ਵੀ ਕਹੀਦਾ।
ਆਹ ਦੇਖੋ,
ਇਹਨਾਂ ਸੱਤ ਦਿਨ ਲੰਘ ਜਾਣੇ ਸਾਰੇ।
ਆਹ ਫੰਕਸ਼ਨ ਵਾਸਤੇ ਵਧੀਆ ਇੱਕ।
ਆਹੋ, ਮੈਂ ਉਹੀ ਕਹਿਣਾ, ਸੱਤ ਦਿਨ ਲੰਘ ਜਾਣੇ।
ਇਹ ਕਿਹੜੀ ਆ ਇਹ? ਇਹ ਮੱਲੀ, ਇਹ ਮੱਲੀ ਆ।
ਇਹ ਕਿਹੜੀ ਵੀ ਆ, ਖਾ ਕੇ ਪਤਾ ਲੱਗ ਹੀ ਜਾਣਾ।
ਆਹ ਸੰਘਾੜਾ।
ਸਾਡਾ ਸੌ ਰੁਪਇਆ ਖਤਮ ਹੋ ਗਿਆ ਜਿਹੜਾ ਅਸੀਂ ਲਾਇਆ ਸੀ। ਆ ਜਾਓ ਹੁਣ।
ਕਹਿੰਦੇ ਕਿ ਸੌ ਰੁਪਇਆ ਖਤਮ ਹੋ ਗਿਆ ਤਾਂ ਹੁਣ ਤੈਨੂੰ ਮੱਛੀਆਂ ਥੋੜਾ ਦੇ ਦੇਣੀਆਂ ਉਹਨਾਂ ਨੇ ਨਾਲ ਲਿਫਾਫੇ ਪਾ ਕੇ। ਸੱਚੀ ਯਾਰ, ਬਹੁਤ ਜ਼ਬਰਦਸਤ ਚੀਜ਼ ਆ। ਤੇ ਤੁਸੀਂ ਵੀ ਆਓ ਤੇ ਆ ਕੇ ਸਾਰਾ ਕੁਝ ਦੇਖੋ, ਬੱਚਿਆਂ ਨੂੰ ਨਾਲ ਲੈ ਕੇ ਆਓ ਯਾਰ।
मीठा पान होता है ये थर्टी का, ये फिफ्टी का। ਮਿੱਠਾ ਵਾ? हाँ, स्वीट पान। ਇਹ ਕਿੰਨੇ ਦਾ? ये फिफ्टी, ये थर्टी।
ਕਿੰਨੇ ਦਾ ਲੈਸ? ਲਾਸਟ ਤੇ ਨਿਕਲ ਲੱਗਿਆ ਸੀ। ਆ ਲੈ ਲਿਆ ਜੀ, ਬਹੁਤ ਪਿਆਰੇ ਚੀਜ਼ਾਂ, ਕਿੰਨੀਆਂ ਜਗਮਗ ਕਰਦੀਆਂ ਪਈਆਂ। ਭਾਜੀ, ਬਹੁਤ ਜ਼ਬਰਦਸਤ ਚੀਜ਼ ਆ ਜੀ ਇਹ, ਤੇ ਤੁਸੀਂ ਵੀ ਆਓ ਤੇ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਓ। ਇਹਦੀ ਟਾਈਮਿੰਗ ਹੈਗੀ ਆ ਸਵੇਰੇ ਬਾਰਾਂ ਵਜੇ ਓਪਨ ਹੋ ਜਾਂਦਾ ਜੀ ਤੇ ਰਾਤ ਨੂੰ ਗਿਆਰਾਂ ਵਜੇ ਤੱਕ ਹੁੰਦਾ ਵਾ, ਤੇ ਦਸ ਵਜੇ ਤੱਕ ਲਾਸਟ ਦੀਆਂ ਟਿਕਟਾਂ ਮਿਲਦੀਆਂ ਹੈ ਜੀ। ਸੋ ਵਲੌਗ ਦੱਸੋ ਜੀ ਕਿਵੇਂ ਦਾ ਲੱਗਾ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਲਾਈਕ, ਸ਼ੇਅਰ ਐਂਡ ਕਮੈਂਟ ਕਰ ਦਿਓ ਜੀ। ਸਤਿ ਸ੍ਰੀ ਅਕਾਲ ਜੀ।